Thank you. ਤਰੇ ਮੇਰੇ ਬ੍ਰਦਰ ਦਾ ਰੂਪ ਲਾਲ ਕਿੰਨੀ ਉਮਰ ਦੇ ਜਿਹਨਾਂ ਦਾ ਕਤਲ ਹੋਇਆ ਉਹਨਾਂ ਦੀ ਉਮਰ ਹੈਗੀ 54 ਸਾਲ ਕਿੱਦਾਂ ਹੋਈ ਘਟਨਾ ਇਹ ਇਹ ਘਟਨਾ ਦੇਖੋ ਜੀ ਅਸੀਂ ਰਹਿੰਦੇ ਹਾਂ ਉਰੇ ਬਾਗ ਵਾਲੇ ਮਹੱਲੇ ਇਹ ਸਾਡੇ ਬ੍ਰਦਰ ਹੁਣ ਹੀ ਰਹਿੰਦੇ ਆ ਪਰੇ ਜੀ ਹੋਰ ਅੱਗੇ ਮਹੱਲਾ ਹੈ ਉੱਧਰ ਰਹਿੰਦੇ ਆ ਰਾਤ ਨੂੰ ਜੋ 9:30 ਵਜੇ ਦੀ ਗੱਲ ਹੈ ਜਦੋਂ ਲੇਟ ਗਏ ਸੀਗੇ ਇਹ ਉੱਥੇ ਬੈਠੇ ਜੀ ਸਾਡੇ ਲੱਖਾਂ ਦੀ ਦਾਤੇ ਦੀ ਜਗ੍ਹਾ ਹੈ। ਉੱਥੇ ਬੈਠੇ ਦੇ ਬੈਠੇ ਬੁੱਠੇ ਦੇ ਪਤਾ ਨਹੀਂ ਆਪਸ ਵਿੱਚ ਕੀ ਗੱਲਬਾਤ ਹੋਈ ਆ ਤੇ ਉੱਥੇ ਲੜ ਪਿਓ ਤਿੰਨ ਜਣੇ ਬੰਦੇ ਸਿਗੇ। ਤੇ ਜਿਨ੍ਹਾਂ ਨੂੰ ਟੁੱਟਮਾਰ ਕੀਤੀ ਆ ਇੱਕ ਦਾ ਨਾਂ ਸਿਕਰਨ ਦਾ ਸੁਚਾਰ ਇੱਕ ਦਾ ਉਹ ਘੁੱਲੂ ਕਹਿੰਦੇ ਪੱਕਾ ਨਾਮ ਇਹਨਾਂ ਪਤਾ ਨਹੀਂ ਹੈਗਾ ਇੱਕ ਦਾ ਨਾਂ ਸੀਗਾ ਜੱਸੇ ਤੇ ਮੇਰੇ ਬੜੇ ਬ੍ਰਦਰ ਦੇ ਛੋਟੇ ਮੇਰੇ ਭਤੀਜੇ ਮੁੰਡੇ ਹਲਕੇ ਹਲਕੇ ਸਿਗੇ ਉਹ ਛੜਾਉਂਦੇ ਸੀਗੇ ਉੱਥੇ ਪਹਿਲਾਂ ਹੁਣੀ ਉਹਦਾ ਫੋਨ ਤੋੜਿਆ ਫੇ ਉਹਨਾਂ ਉਹਨਾਂ ਨੇ ਵੀ ਕੁੱਟਮਾਰ ਕੀਤੀ ਆ ਤੇ ਯਾਨੀ ਕਿ ਫੇਰ ਉਹ ਨਹੀਂ ਉਹਦੇ ਸਿਰ ਦੇ ਵਿੱਚ ਕੱਟ ਮਾਰੀ ਇੱਕ ਜਣੇ ਨੇ ਫੇਰ ਉਸ ਤੋਂ ਬਾਅਦ ਉਹ ਨਹੀਂ ਯਾਨੀ ਕਿ ਮੁਕੇ ਲੱਤਾਂ ਜੋ ਵੀ ਉਹਨਾਂ ਤੋਂ ਸਰੀਆ ਤਿੰਨ ਜਣੇ ਯਾਨੀ ਕੁੱਟਿਆ ਜਦੋਂ ਕੁੱਟ ਗਏ ਉਹ ਸਾਨੂੰ ਹੁਣ ਇਹਨਾਂ ਨੂੰ ਖਬਰ ਵੀ ਨਹੀਂ ਸੀ ਗਈ ਉਹ ਨਿਆਣੇ ਇੱਥੇ ਛੋਟੇ ਸੀ ਉਹ ਦੋ ਦਾ ਜੋ ਦੇਖਿਆ ਉਹ ਨਹੀਂ ਉਹ ਆਪਣੇ ਡਿਫੈਂਸਰੀ ਲੈ ਕੇ ਇੱਥੇ ਵੈਂਸ ਤੋਂ ਬਾਅਦ ਉਹ ਵੀ ਜਦੋਂ ਪੱਟੀਆਂ ਪੱਟੀਆਂ ਕਰਾਈਆਂ ਲੀ ਜਦੋਂ ਧਾਰ ਗਏ ਤੇ ਸਾਨੂੰ ਸਵੇਰੇ ਪਤਾ ਲੱਗਾ ਜਦੋਂ ਗਏ ਕਹਿੰਦੇ ਵੀ ਕੋਈ ਬੋਲ ਤਾਂ ਜਦੋਂ ਗਏ ਤਾਂ ਮੁਤਲਕ ਤੌਰ ਤੇ ਹੋ ਚੁੱਕੇ ਸੀਗੇ ਜਿਹੜੇ-ਜਿਹੜੇ ਦੋਸ਼ੀ ਸੀ ਕੋਣ-ਕੋਣੇ 'ਚ ਇੱਥੇ ਇੱਕ ਸੁੱਚਾ ਰਾਮ ਸੀਗਾ ਕਿੰਨੀ ਉਮਰ ਉਹਦੀ? ਇਹ ਸੇਹੀ ਉਮਰ ਦਾ ਸੀ ਉਹ ਵੀ ਜਿੰਨਾਂ ਦਾ 50 ਸਾਲ ਨੇ ਦੱਸਿਆ ਸੀਗਾ ਦੂਸਰਾ ਤੇ ਇੱਕ ਘੁੱਲੂ ਸੀਗਾ ਉਹਦਾ ਨਾਮ ਪੱਕਾ ਹੋ ਰਿਹਾ ਮੈਨੂੰ ਨਹੀਂ ਪਤਾ ਉਹਦਾ ਨਾਮ ਬਾਹਰੋਂ ਆਇਆ ਬਰਹੀਮ ਚੋਹ ਤੇ ਤੀਸਰਾ ਹੈਗਾ ਜੱਸੇ ਇਹਨਾਂ ਦੇ ਕਿੰਨੇ ਜਿਹੜੇ ਮਰਨ ਵਾਲੇ ਆ ਉਹਨਾਂ ਦੇ ਕਿੰਨੇ ਬੱਚੇ ਸੀ? ਦੋ ਬੱਚੇ ਮੇਰੇ ਦੋ ਬੱਚੇ ਵੱਡਦੇ ਆ ਇਹ ਛੋਟਾ ਵੱਡਦਾ ਹੈ بڑا ਜਦੋਂ ਆਪਾਂ ਕ੍ਰੈਕਟਰੀ ਕੋਟ ਚਲਾਉਂਦਾ ਹੈ ਜਦੋਂ ਪੁਲਿਸ ਦੀ ਕਾਰਵਾਈ ਤੋਂ ਤੁਸੀਂ ਸੰਤੋਖ ਹਾਂਜੀ ਹਜੇ ਤੱਕ ਤਾਂ ਹੈਗੇ ਕਾਰਵਾਈ ਕਰ ਰਹੇ ਹੈ ਸਭ ਕੁਝ ਕਰ ਰਹੇ ਹੈ ਦੋ ਮਰਦ ਜਮ ਫੜਲੇ ਆ ਫੜਲੇ ਜੀ ਤੇ ਇੱਕ ਹਜੇ ਨਹੀਂ ਆਇਆ ਹੱਥ ਤੇ ਜੀ ਸਰ ਸਰ ਕੀ ਮਾਮਲਾ ਸੀ ਸੀ ਜਿਹੜਾ ਕਤਲ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਪਿੰਡ ਸ਼ੋਕਰਾਂ ਤੋਂ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਸੀ ਪਿੰਡ ਸ਼ੋਕਰਾਂ ਵਿੱਚ ਰੂਪ ਲਾਲ ਸਨਉ ਜੀਤਰਾਮ ਜੀ ਜੋ ਡੈਥ ਹੋਈ ਆ ਜੋ ਬੀਤੀ ਰਾਤ ਉਹਨੂੰ ਤਿੰਨ ਵਿਅਕਤੀਆਂ ਨੇ ਕੁੱਟਮਾਰ ਕੀਤੀ ਸੀ ਸਿਰ ਵਿੱਚ ਟਮਾ ਮਾਰੀਆਂ ਸੀ ਜਿਸ ਦੀ ਸਿਵਲ ਹਸਪੀਟਲ ਅਪਰਾ ਤੋਂ ਬਰਪਟੇ ਕਰਵਾ ਕੇ ਉਹਨੂੰ ਘਰ ਲਿਆ ਗਿਆ ਸੀ ਪਰ ਅੱਜ ਉਹਦੀ 10 11 ਵਜੇ ਦੇ ਕਰੀਬ ਘਰ ਵਿੱਚ ਹੀ ਡੈਥ ਹੋ ਗਈ ਆ ਜਿਸ ਤੇ ਮੈਂ ਸਮੇਤ ਚੌਕੀ ਇੰਚਾਰਜ ਸੁਖਿੰਦਰਪਾਲ ਸਿੰਘ ਤੇ ਹੋਰ ਪੁਲਿਸ ਪਾਰਟੀ ਦੇ ਅਸੀਂ ਰੂਪ ਲਾਲ ਦੇ ਘਰ ਪੁੱਜੇ ਜਿੱਥੇ ਰੂਪ ਲਾਲ ਦੀ ਡੈੱਡ ਬੋਡੀ ਮਿਲੀ ਆ ਜੋ ਡੈੱਡ ਬੋਡੀ ਨੂੰ ਚੈੱਕ ਕੀਤਾ ਗਿਆ ਜਿਸ ਦੇ ਸਿਰ ਵਿੱਚ ਦੋ ਗਹਿਰੀਆਂ ਸੱਟਾਂ ਲੱਗੀਆਂ ਹੋਈਆਂ ਸੀ ਜੋ ਉਸ ਦੀ ਮੌਤ ਦਾ ਕਾਰਨ ਬਣੀਆਂ ਜੋ ਮੌਕੇ ਤੇ ਰੂਪ ਲਾਲ ਦੇ ਬੇਟੇ ਨੇ ਸਾਨੂੰ ਸਟੇਟਮੈਂਟ ਰਿਕਾਰਡ ਕਰਾਈ ਆ ਕਿ ਉਸ ਦੇ ਪਿਤਾ ਨੂੰ ਬੀਤੀ ਰਾਤ ਪੀਰ ਲੱਕ ਦਾ ਤਾਂ ਇਹਨਾਂ ਸ਼ੋਕਰਾਂ ਦੇ ਨੇੜੇ ਤਿੰਨ ਨੌਜਵਾਨ ਜੋ ਜਿਸ ਵਿੱਚ ਕਮਲਜੀਤ ਖੁੱਲਾ ਅਤੇ ਸੁਚਾਰਾਮ ਅਤੇ ਜਸਵਿੰਦਰਪਾਲ ਜੱਸੀ ਨੇ ਕੁੱਟਮਾਰ ਕੀਤੀ ਆ ਜੋ ਉਸ ਨੂੰ ਰੋਕ ਕੇ ਸ਼ਰਾਬ ਪਲਾਉਣ ਲਈ ਮਜਬੂਰ ਕਰਦੇ ਸੀ ਅਤੇ ਕਹਿੰਦੇ ਕਿ ਸਾਨੂੰ ਪੈਸੇ ਦਿਓ ਪਰ ਉਹ ਕਹਿੰਦਾ ਸੀ ਕਿ ਮੇਰੇ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਆ ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ ਜਿਸ ਕਾਰਨ ਇਹਨਾਂ ਉਹਨੂੰ ਪਹਿਲਾਂ ਕਸੂਨ ੋਕੇ ਮਾਰੇ ਫਿਰ ਜੋ ਸੁਚਾਰਾਮ ਤੇ ਜੋ ਇਹਦਾ ਸਾਥੀ ਸੀ ਕੰਗਲਜੀਤ ਖੁੱਲਾ ਉਹਨੇ ਇਹਦੇ ਸਿਰ ਵਿੱਚ ਇੱਟਾਂ ਮਾਰੀਆਂ ਤੇ ਜਿਹੜਾ ਇਹਨਾਂ ਦਾ ਸਾਥੀ ਤੀਜਾ ਜਸਵਿੰਦਰਪਾਲ ਜਸਤੀ ਉਸਨੇ ਵੀ ਇਹਨਾਂ ਤੇ ਪੂਰਾ ਸਾਥ ਦਿੱਤਾ ਇਹਦੇ ਬੇਟੇ ਨੂੰ ਵੀ ਕੁੱਟਮਾਰ ਕੀਤੀ ਆ ਅਰੇ ਇਹਨੇ ਉਹਨੂੰ ਜੱਫਾ ਮਾਰਿਆ ਤੇ ਧਰਤੀ ਤੋਂ ਸੁੱਟ ਕੇ ਉਹਦੇ ਪੇਟ 'ਤੇ ਥੋਡੇ ਮਾਰਦਾ ਰਿਹਾ ਜੋ ਇਹਨਾਂ ਨੂੰ ਡਰਾਇਆ ਗਿਆ ਸੀ ਕਿ ਤੁਸੀਂ ਸਿਵਲ ਹਸਪਤਾਲ 'ਚ ਜਾ ਕੇ ਦੱਸਿਆ ਕਿ ਇਹਦੀ ਕੁੱਟਮਾਰ ਹੋਈ ਆ ਤਾਂ ਸੱਟਾਂ ਲੱਗੀਆਂ ਤਾਂ ਅਸੀਂ ਤੁਹਾਨੂੰ ਵੀ ਜਾਣੂ ਮਾਰ ਦੇਵਾਂਗੇ ਜੋ ਇਹ ਬੀਤੀ ਰਾਤ ਸੀਐਚਸੀ ਅਪਰਾ ਤੋਂ ਉਹਦੀ ਟ੍ਰੀਟਮੈਂਟ ਕਰਵਾ ਕੇ ਘਰ ਲੈ ਗਏ ਸੀ ਜੋ ਗਰੀਬ ਆਦਮੀ ਸੀ ਅੱਗੋਂ ਆਪਣਾ ਇਲਾਜ ਸੰਗੀ ਤਰ੍ਹਾਂ ਨਹੀਂ ਕਰਵਾ ਸਕੀ ਸੀ ਜੋ ਇਹਨਾਂ ਦੇ ਸਿਰ ਵਿੱਚ ਇੱਟਾਂ ਮਾਰਨ ਕਾਰਨ ਇਹਦੀ ਡੈਥ ਹੋਈ ਆ ਜਿਸ ਦੇ ਸਬੰਧ ਵਿੱਚ ਅਸੀਂ ਹੁਣ ਜੋ ਬੀਐਨਐਸ ਦੀਆਂ ਧਰਾਵਾਂ ਹੇਟ 103 352 पार्ट 3 3 3 पार्ट 5 बीएनएस ਦੇ ਤੇ ठाਣਾ ਖਲور ਵਿੱਚ ਮੁਕੱਦਮਾ ਦਰਜ ਕਰ ਲਿਆ ਔਰ ਇਹ ਦੋਸ਼ੀਆਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ ਸਰ ਕੋਈ ਗ੍ਰਿਫਤਾਰੀ ਹੋਈ ਮੇਰੀ ਪੁਲਿਸ ਪਾਰਟੀਆਂ ਗਈਆਂ ਹੋਈਆਂ ਨੇ ਅਸੀਂ ਜਲਦੀ ਅਰੈਸਟ ਕਰ ਲਵਾਂਗੇ ਥੈਂਕ ਯੂ